ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਅੱਜ ਸੱਤ ਦੀ ਸੱਚ ਦੀ ਜਿੱਤ ਹੋਈ ਹੈ ਔਰ ਸਿੱਖ ਕਤਲੋ ਗਾਰਤ ਕਰਨ ਵਾਲੀ ਕਾਂਗਰਸ ਦੀ ਹਾਰ ਹੋਈ ਹੈ। ਸਿੱਖ ਕਤਲੋ ਗਾਰਤ ਦੇ ਅੰਦਰ ਸ਼ਾਮਿਲ ਨੇਤਾਵਾਂ ਨੂੰ ਹਮੇਸ਼ਾ ਹੀ ਬਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਕਾਤਲਾਂ ਨੂੰ ਮਹਾਮੰਡਿਤ ਕੀਤਾ ਗਿਆ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਚ ਗੁਰਦੁਆਰੇ ਸਾੜੇ, ਜਿਨ੍ਹਾਂ ਨੇ ਗੁਨਾਹ ਕੀਤੇ, ਜ਼ਿੰਦਾ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ, ਉਹਨਾਂ ਨੂੰ ਮੰਤਰੀ, ਮੁੱਖ ਮੰਤਰੀ, ਐਮਪੀ ਪਦਾਂ ਤੇ ਨਵਾਜਿਆ ਗਿਆ। ਅੱਜ ਸੱਚ ਸਾਬਤ ਹੋਇਆ ਔਰ ਸੱਜਣ ਕੁਮਾਰ ਵਾਂਗੂ ਅੱਜ Jagdish Tytler ਨੂੰ ਵੀ ਰੋਜ਼ ਐਵਨਿਊ ਕੋਰਟ ਦੇ ਨੇ ਤੈਅ ਕੀਤਾ ਕਿ ਤਿੰਨ ਸੌ ਦੋ ਦਾ ਮੁਕੱਦਮਾ ਹੁਣ ਤੇ ਚੱਲੇਗਾ। ਔਰ ਐਡਾ ਵੱਡਾ ਕਤਲੋ ਕਾਂਡ ਹੋਇਆ, ਤੀਹ ਸਾਲ ਕਾਂਗਰਸ ਨੇ ਥਾਣੇ ਤੋਂ ਪਰਚਾ ਕੋਰਟ ਨਹੀਂ ਜਾਣ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਜਾਬੀਆਂ ਦੀ ਗੱਲ ਨੂੰ ਸਮਝਦਿਆਂ ਹੋਇਆਂ ਦੋ ਹਜ਼ਾਰ ਚੌਦਾਂ ਚ ਸਿੱਟ ਬਣਾਈ ਔਰ ਇਹ ਗੁਨਾਹਗਾਰ ਜੇਲ੍ਹ 'ਚ ਜਾਣਾ ਸ਼ੁਰੂ ਹੋਏ। ਪਹਿਲੇ ਸੱਜਣ ਕੁਮਾਰ ਜੇਲ੍ਹਾਂ ਦੀ ਸਲਾਖਾਂ 'ਚ ਸੜ ਰਿਹਾ, ਹੁਣ Jagdish Tytler ਦਾ ਜੇਲ੍ਹ 'ਚ ਜਾਣਾ ਪੱਕਾ ਹੋਇਆ। ਇਹਨਾਂ ਤੇ ਕਤਲ ਦੇ ਕੇਸ ਚੱਲਣੇ ਚਾਹੀਦੇ ਹੈ, ਕਠੋਰ ਸਜ਼ਾ ਮਿਲਣੀ ਚਾਹੀਦੀ। ਕਾਂਗਰਸ ਨੇ ਆਪਣੇ ਪਾਪ ਛੁਪਾਉਣ ਵਾਸਤੇ ਇਹਨਾਂ ਜ਼ਾਲਮਾਂ ਨੂੰ ਬਚਾਉਣ ਦਾ ਬਰਸਕ ਪ੍ਰਯਾਸ ਕੀਤਾ। ਉੱਨੀ ਸੌ ਚੁਰਾਸੀ ਦੇ ਕਤਲੋ ਗਾਰਤ ਤੋਂ ਬਾਅਦ ਜਿਸ ਤਰ੍ਹਾਂ Jagdish Tytler ਨੇ ਖੁੱਲ੍ਹੇਆਮ ਕਿਹਾ ਕਿ ਮੈਂ ਇੰਨੇ ਸਿੱਖ ਮਾਰਤੇ, ਮੇਰਾ ਕੀ ਹੋਇਆ, ਪਰ ਕਾਂਗਰਸ ਪਾਰਟੀ ਇਹ ਤੇ ਚੁੱਪ ਰਹੀ। ਮੁਹੱਬਤ ਕੀ ਦੁਕਾਨ ਚਲਾਉਣ ਵਾਲੇ ਰਾਹੁਲ ਗਾਂਧੀ ਸਾਹਿਬ, ਸੱਜਣ ਕੁਮਾਰ ਅੱਜ ਜੇਲ੍ਹ 'ਚ ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਕਾਰਨ ਜੇਲ੍ਹ 'ਚ ਹੈ, ਲੇਕਿਨ ਅੱਜ ਵੀ ਉਹ ਕਾਂਗਰਸ ਦਾ ਲੀਡਰ ਹੈ। Jagdish Tytler ਜਿਹੜਾ ਕਹਿੰਦਾ ਮੈਂ ਸਿੱਖਾਂ ਦਾ ਕਤਲ ਕੀਤਾ, ਸਰਦਾਰ ਮਾਰੇ, ਅੱਜ ਅਦਾਲਤ ਨੇ ਵੀ ਤਿੰਨ ਸੌ ਦੋ ਦਾ ਆਰੋਪ ਤੈਅ ਕੀਤਾ, ਉਹ ਵੀ ਕਾਂਗਰਸ ਦਾ ਲੀਡਰ ਹੈ। ਜਿਹਦੇ ਬਾਰੇ ਗਵਾਹ ਮੌਜੂਦ ਨੇ ਕਿ ਉਹਨੇ ਗੁਰਦੁਆਰਾ ਜਲਾਉਣ ਵਾਲੀ ਮੋਬ ਦਾ ਲੀਡ ਕੀਤਾ, ਉਹ ਕਮਲਨਾਥ ਤੁਹਾਡਾ ਮੁੱਖ ਮੰਤਰੀ ਬਣਿਆ, ਮੁੱਖ ਮੰਤਰੀ ਦਾ ਕੈਂਡੀਡੇਟ। ਲਗਾਤਾਰ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿਣਕਣ ਦਾ ਕੰਮ ਗਾਂਧੀ ਨਹਿਰੂ ਪਰਿਵਾਰ ਨੇ ਕੀਤਾ। ਅੱਜ ਜਿਹੜਾ ਅਦਾਲਤ ਦਾ ਫੈਸਲਾ ਆਇਆ, ਮੈਂ ਸਮਝਦਾ ਬੜਾ ਇਤਿਹਾਸਕ ਫੈਸਲਾ ਹੈ। Punjab ਦੀ ਕਾਂਗਰਸ ਆਪਣਾ ਸਟੈਂਡ ਸਪਸ਼ਟ ਕਰੇ। ਪ੍ਰਤਾਪ ਸਿੰਘ ਬਾਜਵਾ ਸਾਹਿਬ ਔਰ ਵੜਿੰਗ ਸਾਹਿਬ ਨੂੰ ਕਹਾਂਗਾ, ਕਾਂਗਰਸ ਦੀ Punjab ਦੀ ਲੀਡਰਸ਼ਿਪ ਨੂੰ ਪੁੱਛਣਾ ਚਾਹਨਾ ਕਿ ਅੱਜ ਤੇ ਅਦਾਲਤਾਂ ਨੇ ਕਹਿਣਾ ਸ਼ੁਰੂ ਕਰਤਾ, ਇੰਨੀ ਗਾਂਧੀ ਨਹਿਰੂ ਪਰਿਵਾਰ ਦੀ ਗੁਲਾਮੀ ਕਿ ਤੁਸੀਂ ਰਹੱਸਮਈ ਚੁੱਪੀ 'ਚ ਕਿਉਂ ਬੈਠੇ ਹੋ? ਕੀ ਰਿਸ਼ਤਾ ਹੈ ਤੁਹਾਡਾ Jagdish Tytler ਨਾਲ? ਕੀ ਰਿਸ਼ਤਾ ਹੈ ਸੱਜਣ ਕੁਮਾਰ ਦੇ ਨਾਲ? ਕੀ ਰਿਸ਼ਤਾ ਹੈ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਉਣ ਵਾਲਿਆਂ ਨਾਲ? Punjab ਦੀ ਕਾਂਗਰਸ ਆਤਮ ਵਿਲੋਕਨ ਕਰੇ ਔਰ ਕਾਂਗਰਸ ਦੀ ਗਾਂਧੀ ਨਹਿਰੂ ਪਰਿਵਾਰ ਦੀ ਗੁਲਾਮੀ ਤੋਂ ਮੁਕਤੀ ਲਵੇ। ਮੈਂ ਸਵਾਗਤ ਕਰਨਾ ਇਸ ਫੈਸਲੇ ਦਾ ਔਰ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਦਾ, ਜਿਨ੍ਹਾਂ ਨੇ ਸਿੱਟ ਬਣਾਈ ਤੇ ਤੀਹਾਂ ਤੀਹਾਂ ਸਾਲਾਂ 'ਚ ਦਬੀਆਂ ਹੋਈਆਂ ਫਾਈਲਾਂ ਬਾਹਰ ਆਈਆਂ ਔਰ ਅੱਜ ਉਹਨਾਂ ਤੇ ਕਠੋਰ ਕਾਰਵਾਈ ਸ਼ੁਰੂ ਹੋਈ ਹੈ। ਇਹਨਾਂ ਜ਼ਾਲਮਾਂ ਨੂੰ, ਚਾਹੇ ਬਾਕੀ ਵੀ ਜਿਹੜੇ ਬਚੇ ਨੇ, ਇਹਨਾਂ ਤੇ ਕਠੋਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਨੂੰਨ ਦਾ ਰਾਜ ਦਿਖਣਾ ਚਾਹੀਦਾ ਹੈ, ਕਿਉਂਕਿ ਕਾਂਗਰਸ ਨੇ ਕਾਨੂੰਨ ਦਾ ਰਾਜ ਨਹੀਂ, ਜੰਗਲ ਰਾਜ ਐਸਟੈਬਲਿਸ਼ ਕੀਤਾ ਸੀ ਔਰ ਗਲੀਆਂ 'ਚ ਖੁੱਲੇ ਆਮ ਜ਼ਿੰਦਾ ਸਿੱਖਾਂ ਨੂੰ ਜਲਾਇਆ ਸੀ। ਅੱਜ ਚਾਲੀ ਸਾਲ ਬਾਅਦ ਇਨਸਾਫ ਮਿਲ ਰਿਹਾ ਹੈ। ਦੇਰ ਸਹੀ ਪਰ ਦਰੁਸਤ ਆਇਆ। ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਸੱਚ ਦੀ ਜਿੱਤ ਹੋਈ ਹੈ ਔਰ ਸਿੱਖਾਂ ਦੀ ਕਾਤਲ ਕਾਂਗਰਸ ਦਾ ਬਿੱਲੀ ਥੈਲੇ ਚੋਂ ਬਾਹਰ ਆਈ ਹੈ ਔਰ ਉਹਨਾਂ ਨੂੰ ਸਜ਼ਾ ਹੋਣੀ ਸ਼ੁਰੂ ਹੋਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।